ਆਓ ਜੀ ਹੁਣ ਆਪਾਂ ਇਸ ਪੰਕਤੀ ਦੇ ਅਰਥ ਕਰਦੇ ਹਾਂ। ਗੁਰ ਈਸਰ ਗੁਰ ਗੋਰਖ ਬਰਮਾ ਗੁਰ ਪਾਰਬਤੀ ਮਾਈ। ਗੁਰ ਹੈ ਜੀ ਪ੍ਰਭੂ ਪ੍ਰਮਾਤਮਾ, ਰਾਰੇ ਨੂੰ ਔਂਕੜ ਲੱਗਿਆ ਹੋਇਆ ਜੀ, ਇੱਦਾਂ ਤੁਸੀਂ ਦੇਖ ਰਹੇ ਹੋ। ਤੇ ਈਸਰ ਜਿਹੜਾ ਹੈ ਇਹ ਸ਼ਬਦ ਪ੍ਰਭੂ ਪ੍ਰਮਾਤਮਾ ਲਈ ਵੀ ਆਇਆ ਹੈ ਜੀ, ਤੇ ਇਹ ਸ਼ਬਦ ਸ਼ਿਵ ਜੀ ਲਈ ਵੀ ਆਇਆ ਈਸਰ। ਗੁਰ ਗੋਰਖ, ਗੋਰਖ ਜਿਹੜਾ ਸ਼ਬਦ ਹੈ ਇਹ ਵਿਸ਼ਨੂੰ ਲਈ ਵੀ ਆਇਆ ਜੀ, ਤੇ ਇਹ ਜੋਗ ਮਤ ਦੇ ਬਾਨੀ ਗੋਰਖਨਾਥ ਲਈ ਵੀ ਆਇਆ ਹੈ ਜੀ ਇਹ ਸ਼ਬਦ ਗੁਰੂ ਗੋਰਖ, ਠੀਕ ਹੈ ਜੀ। ਬਰਮਾ ਭਾਵ ਬ੍ਰਹਮਾ, ਗੁਰ ਪਰਮਾਤਮਾ, ਪਾਰਵਤੀ ਮਾਈ ਭਾਵ ਪਾਰਵਤੀ ਮਾਤਾ ਜਾਂ ਸ਼ਿਵ ਜੀ ਦੀ ਪਤਨੀ ਜਿਸ ਨੂੰ ਪਾਰਵਤੀ ਮਾਤਾ ਕਹਿੰਦੇ ਆ ਉਹ, ਜਾਂ ਮਾਈ ਹੋਰ ਜਿੰਨੀਆਂ ਵੀ ਮਾਤਾਵਾਂ ਨੇ। ਮਾਈ ਜਿਹੜਾ ਹੈ ਇਹ ਬਹੁਵਚਨ ਸ਼ਬਦ ਹੈ ਜੀ, ਮਾਈ ਇਹ ਇੱਕ ਵਚਨ ਨਹੀਂ ਹੈ, ਠੀਕ ਹੈ ਜੀ। ਜਾਂ ਪਾਰਵਤੀ ਮਾਤਾ ਨਹੀਂ ਲਿਖਿਆ, ਮਾਈ ਲਿਖਿਆ ਜੀ, ਭਾਵ ਮਾਤਾਵਾਂ, ਜਿਹ 'ਚ ਆਪਾਂ ਪਹਿਲਾਂ ਵੀ ਗੱਲ ਕੀਤੀ ਸੀ ਮਾਤਾ ਦੁਰਗਾ, ਮਾਤਾ ਕਾਲੀ, ਮਾਤਾ ਲਕਸ਼ਮੀ ਆਦਿ। ਕਿਉਂਕਿ ਇਕੱਲੀ ਜੇ ਪਾਰਵਤੀ ਮਾਂ ਦੇ ਵਿੱਚ ਜੇ ਆਪਾਂ ਗੱਲ ਕਰਦੇ ਹਾਂ, ਪਾਰਵਤੀ ਮਾਤਾ ਦੇ ਵਿੱਚ ਜੇ ਪ੍ਰਭੂ ਪਰਮਾਤਮਾ ਹੋ ਸਕਦਾ ਤੇ ਹੋਰ ਮਾਤਾਵਾਂ ਦੇ ਵਿੱਚ ਕਿਉਂ ਨਹੀਂ, ਮਾਤਾ ਦੁਰਗਾ ਦੇ ਵਿੱਚ ਕਿਉਂ ਨਹੀਂ, ਮਾਤਾ ਕਾਲੀ ਵਿੱਚ ਕਿਉਂ ਨਹੀਂ, ਮਾਤਾ ਲਕਸ਼ਮੀ ਜਿਸ ਨੂੰ ਇੰਨਾ ਪੂਜਿਆ ਜਾਂਦਾ ਉਹ ਜੋ ਧਨ ਦੌਲਤ ਦੀ ਮਾਤਾ ਹੈ, ਉਸ ਦੇ ਵਿੱਚ ਪ੍ਰਭੂ ਪਰਮਾਤਮਾ ਦੀ ਅੰਸ਼ ਕਿਉਂ ਨਹੀਂ ਹੋਵੇਗੀ ਜੀ। ਇਸ ਲਈ ਮਾਫ ਕਰਨਾ ਜੀ, ਦੋਨੇ ਹੱਥ ਜੋੜ ਕੇ, ਲੜਨ ਦੀ ਲੋੜ ਨਹੀਂ ਹੈ। ਜੇ ਤੁਸੀਂ ਇਹ ਸਮਝੋਗੇ ਪਾਰਵਤੀ ਮਾਈ ਦਾ ਮਤਲਬ ਹੈ ਕਿ ਪਾਰਵਤੀ ਮਾਤਾ ਜੋ ਸ਼ਿਵ ਜੀ ਦੀ ਪਤਨੀ ਹੈ ਤਾਂ ਵੀ ਠੀਕ ਹੈ, ਕੋਈ ਵੱਡੀ ਗੱਲ ਨਹੀਂ ਹੈ। ਜੇ ਸਮਝੀਏ ਵੀ ਪਾਰਵਤੀ ਜਾਂ ਹੋਰ ਸਾਰੀਆਂ ਮਾਤਾਵਾਂ, ਭਾਵ ਜਿੰਨੀਆਂ ਵੀ ਮਾਤਾਵਾਂ ਜਿਹਨੂੰ ਲੋਕ ਪੂਜਦੇ ਨੇ, ਠੀਕ ਹੈ ਜੀ, ਲਕਸ਼ਮੀ ਹੋ ਗਈ ਮਾਤਾ, ਤੇ ਸਭ ਵਿੱਚ ਪ੍ਰਭੂ ਪਰਮਾਤਮਾ ਦੀ ਅੰਸ਼ ਹੀ ਹੈ। ਇਸ ਲਈ ਅਰਥ ਦੁਆਰੇ ਪੜ੍ਹ ਲੈਂਦੇ ਹਾਂ ਜੀ। ਪ੍ਰਭੂ ਪ੍ਰਭੂ ਪਰਮਾਤਮਾ ਹੀ ਸਾਡੇ ਲਈ ਸ਼ਿਵ ਜੀ ਹੈ, ਸਾਡੇ ਲਈ ਪ੍ਰਭੂ ਪਰਮਾਤਮਾ ਹੀ ਵਿਸ਼ਨੂੰ ਹੈ, ਸਾਡੇ ਲਈ ਹੀ ਪ੍ਰਭੂ ਪਰਮਾਤਮਾ ਜਿਹੜਾ ਹੈ ਉਹ ਬ੍ਰਹਮਾ ਹੈ ਜੀ, ਠੀਕ ਹੈ। ਇਹ ਜਿਹੜੇ ਤਿੰਨ ਖਾਸ ਦੇਵਤੇ ਨੇ। ਉਸ ਤੋਂ ਬਾਅਦ ਜਿਹੜੀਆਂ ਹੋਰ ਦੇ ਮਾਤਾਵਾਂ ਨੇ, ਜਿਸ ਜਿਵੇਂ ਮਾਤਾ ਲਕਸ਼ਮੀ ਹੋ ਗਈ, ਮਾਤਾ ਪਾਰਵਤੀ ਹੋ ਗਈ, ਪ੍ਰਭੂ ਪਰਮਾਤਮਾ ਸਾਡੇ ਲਈ ਹੀ ਉਹ ਮਾਤਾ ਪਾਰਵਤੀ ਹੈ ਅਤੇ ਹੋਰ ਕੋਈ ਵੀ ਮਾਤਾਵਾਂ ਦਾ ਰੂਪ ਜਿਸ ਨੂੰ ਲੋਕ ਧਿਆਉਂਦੇ ਨੇ ਉਹ ਸਾਰਾ ਸਾਡੇ ਲਈ ਪ੍ਰਭੂ ਪਰਮਾਤਮਾ ਖੁਦ ਆਪ ਹੀ ਹੈ। ਭਾਵ ਸਭ ਕੁਝ ਪ੍ਰਭੂ ਪਰਮਾਤਮਾ ਹੈ, ਸਾਰੇ ਦੇਵੀ ਦੇਵਤੇ, ਸਾਰੇ ਯੋਗ ਦੇ ਬਾਨੀ, ਸਾਰੀਆਂ ਮਾਤਾਵਾਂ ਪ੍ਰਭੂ ਪਰਮਾਤਮਾ ਹੀ ਹੈ ਜੀ।